ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਹੋਰ ਕਿੱਦਾਂ, ਸਭ ਠੀਕ ਠਾਕ ਹੋ ਜੀ? ਅੱਜ ਦੋਸਤੋ ਇੱਕ ਅਹਿਮ ਜਿਹੜੇ ਟੌਪਿਕ ਦੇ ਉੱਪਰ ਗੱਲ ਕਰਾਂਗੇ ਆਪਾਂ, ਜਿਹੜੀ ਹਰ ਇੱਕ ਕਿਸਾਨ ਵੀਰ ਦੇ ਨਾਲ ਕਿਤੇ ਨਾ ਕਿਤੇ ਉਹਨੂੰ ਫੇਸ ਕਰਨਾ ਪੈਂਦਾ ਜਦੋਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਕੱਦੂ ਕਰਦੇ ਹਾਂ ਜਾਂ ਪੈਲੀਆਂ ਵਾਹੁੰਦੇ ਹਾਂ ਜ਼ਮੀਨਾਂ। ਅਤੇ ਬੜੀ ਖੁਸ਼ੀ ਦੀ ਗੱਲ ਆ ਦੋਸਤੋ, ਇੱਕ ਬਹੁਤ ਵੱਡੀ ਖੁਸ਼ੀ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਨੀ ਆ। ਅਤੇ ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਦੋਸਤੋ। ਆਹ ਜਿਹੜਾ ਆਪਾਂ ਕੱਦੂ ਅੱਜ ਕਰਦੇ ਪਏ ਸੀਗੇ, ਆਹ ਵਾਹਣ ਜਿਹੜਾ ਕੱਦੂ ਆਪਾਂ ਕਰੀ ਜਾਂਦੇ ਹਾਂ, ਤਕਰੀਬਨ ਪਰਾਂ ਜਿਹੜਾ ਵਾਹਣ ਉੱਧਰ ਆਪਣਾ ਕੱਦੂ ਹੋਇਆ, ਝੋਨਾ ਲੱਗ ਰਿਹਾ ਸੀਗਾ। ਅਤੇ ਮੋਸਟਲੀ ਕੀ ਦੇਖਿਆ ਦੋਸਤੋ ਵੀ ਜਿਹੜੇ ਪੰਛੀ ਆ ਦੋਸਤੋ, ਟਟੀਰੀਆਂ ਨੇ, ਉਹ ਅਕਸਰ ਆਪਣੇ ਵਾਹਨਾਂ ਦੇ ਵਿੱਚ ਉਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਆਂਡੇ ਦਿੱਤੇ ਹੋਏ ਆ। ਅਤੇ ਉਹ ਹੁਣ ਮਤਲਬ ਇਹ ਗੱਲਬਾਤ ਹੋ ਗਈ ਹੈ ਵੀ ਜਿਹੜੇ ਆਂਡੇ ਦਿੱਤੇ ਸੀਗੇ ਉਹ ਜ਼ਮੀਨਾਂ ਸੁੱਕੀਆਂ ਦੇ ਵਿੱਚ, ਜਿੱਦਾਂ ਵੇਖੋ ਅੱਜ ਮੀਂਹ ਕਾਫੀ ਇੱਥੇ ਪਿਆ ਸੀ, ਬਾਰਿਸ਼ ਹੋ ਗਈ ਸੀਗੀ, ਅਤੇ ਜਿਵੇਂ ਇਹਨਾਂ ਸੁੱਕੀਆਂ ਜ਼ਮੀਨਾਂ ਦੇ ਵਿੱਚ ਉਹਨਾਂ ਨੇ ਆਂਡੇ ਦਿੱਤੇ ਸੀਗੇ। ਅਤੇ ਹੁਣ ਮੁਸੀਬਤ ਇਹ ਬਣਦੀ ਪਈ ਹੈ ਵੀ ਹੁਣ ਪਾਣੀ ਲੱਗ ਚੁੱਕੇ ਆ, ਉਹ ਕਿਤੇ ਕਿਤੇ ਜਿੱਥੇ ਆਪਾਂ ਨੂੰ ਖੁਦ ਪਤਾ ਸੀ ਵੀ ਉਹ ਟਿਕਾਣਿਆਂ ਦਾ ਵੀ ਜਿੱਥੇ ਜਿੱਥੇ ਉਹਨਾਂ ਨੇ ਆਂਡੇ ਦਿੱਤੇ ਹੋਏ ਆ, ਉਹ ਆਪਾਂ ਕਿਤੇ ਨਾ ਕਿਤੇ ਸੈਟਿੰਗ ਉਹਨਾਂ ਦੀ ਕਰ ਦਿੱਤੀ ਸੀਗੀ। ਕੁਝ ਕੁ ਦੋ ਤਿੰਨ ਅੱਡਿਆਂ ਦੀ ਜਿਹੜੀ ਆ ਸੈਟਿੰਗ ਹੋ ਗਈ ਆ, ਇੱਕ ਅੱਧਾ ਅੱਡਾ ਜਿਹੜਾ ਹੈਗਾ ਹੋਰ। ਅਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਸੱਤੇ ਨੂੰ ਮਿਲਾ ਦਿੰਦੇ ਹਾਂ, ਬਾਅਦ ਵਿੱਚ ਖੁਸ਼ੀ ਜਿਹੜੀ ਆਪਾਂ ਤੁਹਾਡੇ ਨਾਲ ਬਿਲਕੁਲ ਜਿਹੜਾ ਅੱਜ ਪ੍ਰੈਕਟੀਕਲ ਕੀਤਾ ਹੈਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਧਰ ਬਾਈ ਸੱਤਾ ਮਾਝੇ ਵਾਲਾ ਭਾਊ ਇੱਧਰ ਵੱਟਾਂ ਲਿਪੀ ਆਉਂਦਾ ਦੋਸਤੋ, ਪੋਚੀ ਆਉਂਦਾ ਵੱਟਾਂ, ਉਹ ਵੇਖ ਲਓ ਤੁਸੀਂ।
ਲਮਾਈ ਕਰ ਰਿਹਾ।
ਹੋਰ ਸੱਤੇ ਬਾਈ ਕਰਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਤੇ ਸੱਤਾ ਬਾਈ ਲੱਗਾ ਕੰਮਾਂ ਦੇ ਜ਼ੋਰਾਂ 'ਤੇ, ਕਿਉਂਕਿ ਸੱਤੇ ਬਾਈ ਨੇ ਜਿੰਨੀਆਂ ਵੱਟਾਂ ਨੇ ਸਾਰੀਆਂ ਲਿਪ ਦਿੱਤੀਆਂ ਨੇ ਤਕਰੀਬਨ ਆਲਮੋਸਟ ਤਕਰੀਬਨ 2-2.5 ਕਿੱਲੇ ਜਿਹੜਾ 3 ਕਿੱਲੇ ਦਾ ਏਰੀਆ ਹੈਗਾ ਵਾ, ਉੱਪਰ ਥੋੜ੍ਹਾ ਜਿਹਾ ਉਚਾਈ ਦੇ ਵਿੱਚ ਦਿਸ ਰਿਹਾ ਤੁਹਾਨੂੰ, ਉਹ ਰਹਿ ਗਿਆ। ਇੱਕ ਬੋਰ ਕਰਾਉਣ ਲੱਗ ਪਏ ਸੀ, ਉਹ ਵੀ ਲਾਸਟ ਇਹਨਾਂ ਦਿਨਾਂ ਦੇ ਵਿੱਚ ਦੋਸਤੋ ਬੋਰ ਕਰਾਉਣਾ ਵੀ ਜਿਹੜਾ ਪੈ ਗਿਆ ਕਿ ਜ਼ਰੂਰੀ। ਅਤੇ ਮੈਂ ਹੁਣ ਤੁਹਾਨੂੰ ਜਿਹੜਾ ਇੱਕ ਟੋਪਿਕ ਦੇ ਉੱਤੇ ਆਉਣੇ ਆ, ਕਿਉਂਕਿ ਟਟੀਰੀਆਂ ਜਿਹੜੀਆਂ ਬਹੁਤ ਰੌਲਾ ਪਾਉਂਦੀਆਂ ਦੋਸਤੋ ਵੀ ਕਿਤੇ ਨਾ ਕਿਤੇ ਵੀ ਸਾਡਾ ਨੁਕਸਾਨ ਕਰਨ ਆ ਗਏ। ਆਹ ਵੇਖੋ, ਇਹ ਦੇਖੋ, ਇਹ ਆਹ ਦੇਖੋ ਹੈ ਨਾ, ਸਿੱਧੀਆਂ ਸਿਰ ਨੂੰ ਆਉਂਦੀਆਂ ਨੇ। ਆਹ ਲਓ, ਇਹ ਆਹ ਲਓ, ਅਤੇ ਇਹਨਾਂ ਨੂੰ ਐਂ ਲੱਗਦਾ ਵੀ ਸਾਡਾ ਨੁਕਸਾਨ ਕਰਨ ਆਇਆ ਹੈ। ਆਹ ਲਓ, ਅਤੇ ਇਹ ਇੱਕ ਹੋਰ ਜਾਤੀ ਆ, ਇੱਕ ਟਟੀਰੀ ਆ, ਇਹ ਇੱਕ ਹੋਰ ਜਾਤੀ ਆ। ਆਹ ਮੈਂ ਤੁਹਾਨੂੰ ਦਿਖਾਊਂਗਾ, ਇਹਦੇ ਅੱਡੇ 'ਤੇ ਜਾ ਕੇ ਦਿਖਾਊਂਗਾ। ਇੱਕ ਅੱਡਾ ਮੈਂ ਤੁਹਾਨੂੰ ਦਿਖਾਊਂਗਾ ਜਿਹੜਾ ਆਪਾਂ ਕੱਦੂ ਕੀਤਾ ਸੀਗਾ, ਉਹ ਅੱਡਾ ਆਪਾਂ ਕਿਵੇਂ ਚੁੱਕ ਕੇ ਉਹਦੀ ਸੈਟਿੰਗ ਕੀਤੀ ਅਤੇ ਕਿਵੇਂ ਟਟੀਰੀ ਨੂੰ ਉੱਪਰ ਜਿਹੜੇ ਆਂਡੇ ਆਪਣੇ ਉਹ ਲੱਭੇ। ਕਿਉਂਕਿ ਜਿੰਨੇ ਚਿਰ ਲੱਭੇ ਨਹੀਂ ਉਹਨਾਂ ਚਿਰ ਤੱਕ ਸਾਨੂੰ ਵੀ ਲੱਗਾ ਵੀ ਉਹ ਸਕਸੈਸਫੁਲ ਨਹੀਂ ਹੈਗਾ ਕੰਮ, ਕਿਉਂਕਿ ਜੇ ਉਹਦੇ ਟਿਕਾਣੇ 'ਤੇ ਉਹਨੇ ਗੇੜੇ ਮਾਰਦੇ ਰਹਿਣਾ ਆਪਣੇ 'ਤੇ, ਜਿਹੜਾ ਨਵਾਂ ਟਿਕਾਣੇ 'ਤੇ ਆਪਾਂ ਰੱਖ ਦਿੱਤੇ ਆ ਉੱਚੀ ਜਗ੍ਹਾ 'ਤੇ, ਉਹ ਉਹਨੂੰ ਕਿਤੇ ਨਾ ਕਿਤੇ ਨਜ਼ਰ ਨਹੀਂ ਆਉਣਗੇ ਅਤੇ ਐਗ ਉਹ ਆਪਣੇ ਭੁੱਲ ਸਕਦੀ ਆ। ਹੁਣ ਆਪਾਂ ਤੁਹਾਨੂੰ ਇੱਕ ਜਿਹੜਾ ਸੁੱਕੀ ਪੈਲੀ ਦੇ ਵਿੱਚ ਸੀਗਾ ਦੋਸਤੋ, ਜ਼ਮੀਨ ਦੇ ਵਿੱਚ, ਉਹ ਤੁਹਾਨੂੰ ਅੱਡਾ ਦਿਖਾ ਦਿੰਦੇ ਆ, ਕਿਉਂਕਿ ਬਹੁਤ ਬਚਾ ਕੇ ਆ ਪੈਲੀ, ਕਾਫੀ ਵਾਰ ਵਾਹੀ ਹੋਈ ਆਪਾਂ ਅਤੇ ਵਾਹੁਣ ਤੋਂ ਬਾਅਦ ਬਹੁਤ ਵਾਰ ਉਹਨੂੰ ਬਚਾਇਆ। ਇੱਥੇ ਅੱਡਾ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦਾ।
ਤੇ ਦਿਖਾਉਣ ਦਾ ਮਕਸਦ ਦੋਸਤੋ ਇਹੋ ਹੀ ਆ, ਕਿਉਂਕਿ ਬਹੁਤ ਜ਼ਿਮੀਂਦਾਰ ਭਰਾ ਨੇ, ਕਿਉਂਕਿ ਹੁਣ ਇਹ ਕਾਹਲੀਆਂ ਪਈਆਂ ਨੇ ਵੀ ਸ਼ਾਇਦ ਸਾਡਾ ਨੁਕਸਾਨ ਕਰਨ ਆ ਗਏ। ਆਹ ਦੇਖੋ, ਦੇਖੋ ਹੈ ਨਾ। ਨਾ ਨਾ ਨਾ, ਕੋਈ ਨੁਕਸਾਨ ਨਹੀਂ ਕਰਦੇ, ਨਹੀਂ ਨਹੀਂ, ਕੋਈ ਨਹੀਂ ਕਰਦੇ, ਤੁਹਾਡਾ ਨੁਕਸਾਨ ਨਹੀਂ ਕਰਦੇ ਬਈ। ਨਹੀਂ ਨਹੀਂ, ਨੁਕਸਾਨ ਨਹੀਂ ਕਰਦੇ, ਕੁਛ ਨਹੀਂ ਕਹਿੰਦਾ ਮੈਂ ਤੁਹਾਨੂੰ, ਕੁਛ ਨਹੀਂ ਕਹਿੰਦਾ ਮੈਂ ਤੁਹਾਨੂੰ, ਕੁਛ ਨਹੀਂ ਕਹਿੰਦਾ ਬਈ। ਨਹੀਂ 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 ਨਹੀਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਮੈਂ ਤੁਹਾਨੂੰ, ਕੁਛ ਨਹੀਂ ਕਹਿੰਦਾ ਬੇਟਾ, ਕੁਛ ਨਹੀਂ ਕਹਿੰਦਾ ਮੈਂ। ਆਹ ਲਓ ਹੈ ਨਾ, ਆਹ ਲਓ, ਕਿੱਡੀਆਂ ਕਾਹਲੀਆਂ ਪੈ ਗਈਆਂ ਨੇ ਹੈ ਨਾ, ਬਹੁਤ ਕਾਹਲੀਆਂ ਪੈ ਗਈਆਂ ਨੇ। ਤੇ ਆਹ ਲਓ, ਆਹ ਦੋਸਤੋ ਆਹ ਵੇਖੋ ਆ। ਨਾ ਨਾ ਨਾ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਕਹਿੰਦਾ ਭਾਈ, ਕੁਛ ਨਹੀਂ ਆਂਦਾ ਮੈਂ ਤੁਹਾਨੂੰ, ਕੁਛ ਨਹੀਂ ਆਂਦਾ। ਨਹੀਂ ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਕਰਦਾ ਮੈਂ ਤੁਹਾਡਾ। ਆਹ ਦੇਖੋ, ਨਹੀਂ ਨਹੀਂ, ਕੁਛ ਨਹੀਂ ਬਈ, ਕੁਛ ਨਹੀਂ। ਆਹ ਦੇਖੋ, ਇਹ ਅੱਡਾ ਹਜੇ ਤੱਕ ਜ਼ਮੀਨ ਜਿਹੜੀ ਆਪਾਂ ਵਾਹੀ ਨਹੀਂ ਗੀ, ਜਿਉਂ ਕਣਕ ਚੱਕੀ ਉਸ ਤੋਂ ਬਾਅਦ ਇੰਨੀ ਜਗ੍ਹਾ ਆਪਾਂ ਖਾਲੀ ਛੱਡਤੀ ਸੀਗੀ ਇੱਕ ਇਹਨਾਂ ਦੇ ਕਰਕੇ ਹੈ ਨਾ। ਤੇ ਹੁਣ ਇਸ ਤੋਂ ਬਾਅਦ ਇਹਨੂੰ ਪਾਣੀ ਛੱਡ ਦੇਣਾ ਬਾਹਰ ਨੂੰ ਤੇ ਗਿੱਲਾ ਹੋ ਜਾਣਾ। ਇਹ ਜਿਹੜੇ ਜਿਹੜੇ ਅੱਡਿਆਂ ਦਾ ਮੈਨੂੰ ਹੀ ਪਤਾ ਹੈਗਾ ਤਕਰੀਬਨ। ਆਵੇ ਆਵੇ, ਉਹ ਨਹੀਂ ਨਹੀਂ, ਕੁਛ ਨਹੀਂ ਕਹਿੰਦੇ ਭਾਈ, ਨਹੀਂ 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 ਨਹੀਂ, ਕੁਛ ਨਹੀਂ ਆਂਦੇ। ਤੇ ਇੱਕ ਦੋਸਤੋ ਖੁਸ਼ੀ ਆ, ਬਹੁਤ ਵੱਡੀ ਖੁਸ਼ੀ ਆ ਵੀ ਯਾਰ ਕਿਤੇ ਨਾ ਕਿਤੇ ਹੈ ਨਾ ਕੋਈ ਨਾ ਕੋਈ ਜਦੋਂ ਕੋਈ ਮੁਸੀਬਤ ਪੈਂਦੀ, ਕੋਈ ਚੰਗਾ ਕੀਤਾ ਹੁੰਦਾ ਜਿਹੜਾ ਉਹ ਅੱਗੇ ਆ ਜਾਂਦਾ ਆਪਣੇ। ਕਿਤੇ ਨਾ ਕਿਤੇ ਜਦੋਂ ਮੁਸੀਬਤ ਵਿੱਚੋਂ ਆਪਾਂ ਨਿਕਲਦੇ ਹਾਂ ਤੇ ਉਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਵਾਹਿਗੁਰੂ ਦਾ, ਤੇ ਉਹ ਕਿਤੇ ਨਾ ਕਿਤੇ ਆਪਾਂ ਨੂੰ ਹੁੰਦਾ ਵੀ ਕਿਤੇ ਨਾ ਕਿਤੇ ਕੋਈ ਚੰਗਾ ਕਰਮ ਕੀਤਾ ਹੈਗਾ ਤੇ ਉਹ ਆਪਾਂ ਨੂੰ ਬਚਾ ਗਿਆ, ਉਹ ਆਪਾਂ ਨੂੰ ਰੱਖ ਗਿਆ। ਸੋ ਹਰ ਇੱਕ ਇਨਸਾਨ ਨੂੰ ਇਨਸਾਨ ਸਮਝਿਆ ਕਰੋ ਤੇ ਜਿਹੜਾ ਜਾਨਵਰ ਆ, ਪਸ਼ੂ ਆ, ਉਹਨਾਂ ਨਾਲ ਪ੍ਰੇਮ ਜ਼ਰੂਰੀ ਆ। ਦੇਖੋ ਕਿੱਡੇ ਕਾਹਲੇ ਪੈ ਰਹੇ ਆ ਹੈ ਨਾ, ਆਹ ਦੇਖੋ ਬਹੁਤ ਕਾਹਲੇ ਪੈ ਰਹੇ ਆ ਵੀ ਸ਼ਾਇਦ ਸਾਡੇ ਆਂਡੇ ਚੱਕਣ ਆਇਆ। ਤੇ ਚੱਕੂੰਗਾ ਮੈਂ ਜ਼ਰੂਰ, ਪਰ ਮੈਨੂੰ ਕੰਮ ਵੀ ਕਰਨਾ ਹੈਗਾ, ਕਿਉਂਕਿ ਪਾਣੀ ਦੇ ਵਿੱਚ ਮੈਂ ਸੇਫ ਨਹੀਂ ਰੱਖ ਸਕਦਾ ਇਹਨਾਂ ਚੀਜ਼ਾਂ ਨੂੰ। ਇਸ ਕਰਕੇ ਮੈਂ ਵੱਟ ਉੱਪਰ ਰੱਖੂੰਗਾ, ਵੱਟਾਂ ਦੇ ਉੱਪਰ ਇਹਨਾਂ ਨੂੰ ਦਿਖਾ ਕੇ ਬੜੀ ਤਸੱਲੀ ਦੇ ਨਾਲ ਰੱਖੂੰਗਾ, ਕਿਉਂਕਿ ਇਹਨਾਂ ਨੂੰ ਜਿਹੜਾ ਸਮਝ ਆ ਜੇ, ਪਤਾ ਲੱਗ ਜੇ। ਆਹ ਵੇਖੋ ਬਹੁਤ ਉਤਾਵਲੇ ਆ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ, ਉਹ ਟਟੀਰੀ ਆ, ਇਹ ਥੋੜ੍ਹੀ ਜਿਹੜੀ ਜਾਤੀ ਆ, ਇਹ ਹੋਰ ਨਸਲ ਦੇ ਪੰਛੀ ਆ। ਇੱਕ ਤੁਹਾਨੂੰ ਮੈਂ ਟਟੀਰੀ ਵਿਖਾਉਣਾ, ਉਸ ਤੋਂ ਬਾਅਦ ਆਪਾਂ ਵੀਡੀਓ ਖਤਮ ਕਰ ਦੇਣੀ ਆ ਦੋਸਤੋ। ਸੋ ਜਿਹੜੇ ਇਹ ਨਿੱਕੇ ਨਿੱਕੇ ਕੰਮ ਆ, ਇਹਨਾਂ ਦਾ ਕੋਈ ਜ਼ੋਰ ਨਹੀਂ ਚੱਲਦਾ ਗਾ। ਜਿਹੜੇ ਇਹ ਪੰਛੀ ਨੇ, ਜੇ ਆਪਾਂ ਇਹਨਾਂ ਨੂੰ ਆਂਡਿਆਂ ਨੂੰ ਥੱਲੇ ਕੁਚਲ ਦਿੰਦੇ ਹਾਂ ਟਰੈਕਟਰ ਦੇ, ਚਾਹੇ ਉੱਪਰ ਚੜ੍ਹਾ ਦਿੰਦੇ ਹਾਂ, ਕੋਈ ਜ਼ੋਰ ਨਹੀਂ ਚੱਲਦਾ ਗਾ ਇਹਨਾਂ ਪਸ਼ੂਆਂ, ਇਹਨਾਂ ਪੰਛੀਆਂ ਦਾ। ਤੇ ਇਹਨਾਂ ਦਾ ਵੀ ਕੋਈ ਪਰਿਵਾਰ ਹੁੰਦਾ, ਕਿਉਂਕਿ ਸ਼ਾਇਦ ਇਹਨਾਂ ਨੂੰ ਕੋਈ ਉਮੀਦ ਹੁੰਦੀ ਹੈ ਇਹਨਾਂ ਤੋਂ, ਆਂਡੇ ਦਿੱਤੇ ਹੁੰਦੇ ਆ, ਕੋਈ ਇਹਨਾਂ ਦੇ ਅਗਾਂਹ ਬੱਚੇ ਨਾਲ ਰਲਣਗੇ ਹੈ ਨਾ। ਤੇ ਇਹਨਾਂ ਚੀਜ਼ਾਂ ਦੀ ਜਿਹੜੀ ਜ਼ਰੂਰ ਕੇਅਰ ਕਰਿਆ ਕਰੋ ਵੀਰੋ। ਤੇ ਆਪਾਂ ਹਰ ਵਾਰ ਦੀ ਤਰ੍ਹਾਂ, ਕਿਉਂਕਿ ਕਈ ਵਾਰ ਆਪਾਂ ਨਹੀਂ ਸ਼ੂਟ ਕੀਤਾ, ਤੇ ਐਤਕੀ ਜਿਹੜਾ ਮਨ ਨੂੰ ਸੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਗੱਲਾਂ ਬਾਤਾਂ ਕਰਾਂਗੇ ਚੀਜ਼ਾਂ ਦੀਆਂ। ਇੱਕ ਤਾਂ ਨਾਈਟ ਆ, ਸ਼ਾਮ ਦਾ ਟਾਈਮ ਹੋਈ ਜਾਂਦਾ ਪਿਆ। ਆਹ ਵੇਖੋ, ਆਹ ਵੇਖੋ, ਆਹ ਲਓ, ਇਹ ਬਿਲਕੁਲ ਸੇਫ ਆਪਾਂ ਵੱਟ ਦੇ ਉੱਪਰ ਰੱਖ ਦਿੱਤੇ ਆ ਤੇ ਇਸੇ ਤਰ੍ਹਾਂ ਹੀ ਰਹਿਣਗੇ ਉੱਪਰ ਵੱਟ ਦੇ। ਇਹ ਹੈ ਸੀਗੇ ਇਸ ਬਿਲਕੁਲ ਜਿਹੜਾ ਕੱਦੂ ਕਰੀ ਜ਼ਮੀਨ ਆ, ਇਹਦੇ ਬਿਲਕੁਲ ਸੈਂਟਰ 'ਚ ਪਏ ਸੀ ਆ ਜਗ੍ਹਾ 'ਤੇ ਇੱਥੇ ਕੁ। ਇੱਥੋਂ ਹੁਣ ਆਪਾਂ ਸ਼ਿਫਟ ਕਰ ਦਿੱਤਾ ਟਿਕਾਣਾ ਇਹਨਾਂ ਦਾ ਆ ਜਿਹੜਾ, ਠੀਕ ਹੈ ਜੀ। ਇਹ ਨਿੱਕੇ ਨਿੱਕੇ ਚਾਅ ਆਏ, ਮੈਂ ਉਦੋਂ ਤੱਕ ਦੂਰ ਨਹੀਂ ਇੱਥੋਂ ਗਿਆ ਗਾ ਜਦੋਂ ਤੱਕ ਮੈਨੂੰ ਲੱਗਾ ਵੀ ਇਹ ਟਟੀਰੀ ਬਿਲਕੁਲ ਨੇੜੇ ਬੰਨੇ ਆ ਨਾ ਜਾਵੇ, ਕਿਉਂਕਿ ਮੈਂ ਦਿਖਾ ਕੇ ਉੱਪਰ ਰੱਖੇ ਸੀਗੇ ਤੇ ਮੈਨੂੰ ਸੀ ਵੀ ਸ਼ਾਇਦ ਜੇ ਭੁੱਲ ਗਈ ਤੇ ਇੱਥੇ ਦੇ ਇੱਥੇ ਪਏ ਰਹੇ ਨੇ, ਹੋਰ ਪੰਛੀ ਜਿਹੜਾ ਉਹ ਨੁਕਸਾਨ ਵੀ ਕਰ ਸਕਦਾ ਇਹਨਾਂ ਆਂਡਿਆਂ ਦਾ। ਤੇ ਪਰ ਉਹ ਟਟੀਰੀ ਬਿਲਕੁਲ ਹੁੰਦੀ ਹੁੰਦੀ ਕੋਲ ਹੁੰਦੀ, ਸੂਹ ਲੈਂਦੀ ਲੈਂਦੀ ਬਿਲਕੁਲ ਇਹਨਾਂ ਆਂਡਿਆਂ ਦੇ ਕੋਲ ਪਹੁੰਚ ਗਈ ਸੀ। ਹੁਣ ਨੇੜੇ ਤੇੜੇ ਇੱਥੇ ਤੁਰਨ ਫਿਰਨ ਗਈ ਆ, ਆ ਜੂਗੀ ਤਕਰੀਬਨ। ਤੇ ਉਹਨੇ ਟਿਕਾਣਾ ਬਿਲਕੁਲ ਸਿਲੈਕਟ ਕਰ ਲਿਆ, ਤੀਲੇ ਤੂਲੇ ਇਹ ਜਿਹੜੇ ਖਿਲਾਰ ਗਈ ਉੱਪਰ ਥੋੜ੍ਹੇ ਜਿਹੇ, ਹਾਂ ਬਿਲਕੁਲ। ਤੇ ਇਹ ਦੋਸਤੋ ਨਿੱਕੀਆਂ ਨਿੱਕੀਆਂ ਖੁਸ਼ੀਆਂ ਜਿਹੀਆਂ ਨੇ, ਚਾਅ ਚੜ੍ਹ ਜਾਂਦਾ ਮਨ ਨੂੰ ਜਦੋਂ ਆਪਾਂ ਕੁਛ ਇੱਦਾਂ ਦਾ ਕੰਮ ਕਰਦੇ ਹਾਂ, ਜਾਂ ਆਪਾਂ ਕਈ ਵਾਰ ਪਹਿਲਾਂ ਵੀ ਆਪਾਂ ਹਰ ਟਾਈਮ ਹਰ ਕਿਸਾਨ ਵੀਰ ਦੇ ਖੇਤ ਵਿੱਚ ਇਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਆਂਡੇ ਦਿੱਤੇ ਹੁੰਦੇ ਆ ਤੇ ਬਹੁਤੇ ਵੀਰ ਇਸ ਚੀਜ਼ਾਂ ਦੀ ਕੇਅਰ ਕਰਦੇ ਆ। ਓਹ ਆ ਗਿਆ ਫਿਰ ਬਣ ਕੇ ਜਹਾਜ਼ ਹੈ। ਨਾ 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 ਨਹੀਂ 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 ਨਹੀਂ, ਕੁਛ ਨਹੀਂ ਬਈ। ਤੇ ਬਾਕੀ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਇਹ ਪੰਛੀਆਂ ਦੇ ਜਜ਼ਬਾਤ ਨੇ ਜਿਹੜੇ ਜਜ਼ਬਾਤ ਭਾਵ ਨੇ ਉਹ ਵੀ ਸਮਝਣੇ ਆ ਬਿਲਕੁਲ ਇੱਕ ਇਨਸਾਨਾਂ ਦੀ ਤਰ੍ਹਾਂ ਦੋਸਤੋ ਇਹ ਜਿਹੜੇ ਪੰਛੀ ਹੈਗੇ ਆ। ਤੇ ਬਾਈ ਸੱਤਾ ਵੀ ਕਾਹਲਾ ਪਈ ਜਾਂਦਾ, ਕਹਿੰਦਾ ਵੀ ਤੂੰ ਫਿਲਮ ਬਣਾਉਣ ਲੱਗ ਪਿਆ ਤੇ ਕੰਮ ਕਰ ਲਈਏ ਬਈ, ਰਾਤ ਹੋਈ ਜਾਂਦੀ ਹੈ। ਹੋਰ ਫਿਰ ਸੱਤੇ ਬਾਈ ਠੀਕ ਠਾਕ? ਵਧੀਆ ਵਧੀਆ, ਉਹਦਾ ਹਨੇਰਾ ਹੋਈ ਜਾਂਦਾ ਤੇ ਕੰਮ ਕਰੀਏ ਪਹਿਲਾਂ, ਹਨਾ। ਤੇ ਸੋ ਦੋਸਤੋ ਮਿਲਦੇ ਹਾਂ ਆਪਾਂ ਤੁਹਾਨੂੰ ਕੋਈ ਚੰਗੀ ਅੱਗੇ ਨਵੀਂ ਅਪਡੇਟ ਲੈ ਕੇ ਆਵਾਂਗੇ। ਸੋ ਇੱਕ ਜਿਹੜੇ ਪਰਿਵਾਰ ਦੇ ਨਾਲ ਤੁਹਾਡੇ ਨਾਲ ਇਹ ਚੀਜ਼ਾਂ ਅਸੀਂ ਸ਼ੇਅਰ ਕਰਨੀਆਂ। ਵੇਖੋ, ਆਹ ਵੇਖੋ ਜੀ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।